ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਮੈਂ ਨੀਰ ਵਹੈ ਵਹੈ ਚੱਲੈ ਜੀਉ।
ਮੈਂ ਨੀਰ ਵਹੈ ਵਹੈ ਚੱਲੈ ਜੀਉ।
ਮੈਂ ਨੀਰ ਵਹੇ ਵਹੈ ਚੱਲੈ ਜੀਉ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਹਰ ਹਰ ਨਾਮ ਮੈਂ ਹਰ ਮਨ ਪਾਇਆ।
ਹਰ ਹਰ ਨਾਮ ਮੈਂ ਹਰ ਮਨ ਪਾਇਆ।
ਹਰ ਹਰ ਨਾਮ ਮੈਂ ਹਰ ਮਨ ਪਾਇਆ। ਵਡ ਭਾਗੀ ਹਰ ਨਾਮ ਧਿਆਇਆ। ਵਡ ਭਾਗੀ ਹਰ ਨਾਮ ਧਿਆਇਆ। ਗੁਰ ਪੂਰੈ ਹਰ ਨਾਮ ਸਿੱਧ ਪਾਈ। ਕੋ ਵਿਰਲਾ ਗੁਰਮਤਿ ਚੱਲੈ ਜੀਉ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਬਿਨ ਦੇਖੇ ਪ੍ਰੀਤਮਾ
ਹਉ ਰਹਿ
ਨਾ ਸਕਾਂ, ਹਉ ਰਹਿ ਨਾ ਸਕਾਂ। ਮੈਂ ਨੀਰ ਵਹੇ ਵਹਿ ਚੱਲੈ ਜੀਉ, ਮੈਂ ਨੀਰ ਵਹੈ, ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਮੈਂ ਹਰ ਹਰ ਖਰਚ ਲਿਆ ਬਨ ਪੱਲੇ, ਮੈਂ ਹਰ ਹਰ ਖਰਚ ਲਿਆ ਬਨ ਪੱਲੇ। ਮੇਰਾ ਪ੍ਰਾਨ ਸਖਾਈ ਸਦਾ ਨਾਲ ਚੱਲੈ। ਮੇਰਾ ਪ੍ਰਾਨ ਸਖਾਈ ਸਦਾ ਨਾਲ ਚੱਲੈ। ਗੁਰ ਪੂਰੈ ਹਰ ਨਾਮ ਦਿੜਾਇਆ, ਗੁਰ ਪੂਰੈ ਹਰ ਨਾਮ ਦਿੜਾਇਆ। ਹਰ ਨਿਹਚਲ ਹਰ ਧਨ ਪੱਲੇ ਜੀਉ, ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਰਹਿ ਨਾ ਸਕਾਂ। ਮੈਂ ਨੀਰ ਵਹੇ ਵਹਿ ਚੱਲੈ ਜੀਉ, ਮੈਂ ਨੀਰ ਵਹੈ ਵਹਿ ਚੱਲੈ ਜੀਉ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਣ ਮਿਲਾਵੇ ਮੇਰੇ ਪ੍ਰਾਨ ਜਿਵਾਇਆ। ਕੋਈ ਆਣ ਮਿਲਾਵੇ ਮੇਰੇ ਪ੍ਰਾਨ ਜਿਵਾਇਆ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਉ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ। ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਹਰ ਜੀਉ ਕਿਰਪਾ ਕਰੋ ਗੁਰ ਮੇਲੋ। ਜਨ ਨਾਨਕ ਹਰ ਧਨ ਪੱਲੇ ਜੀਉ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ।
ਮੈਂ ਨੀਰ ਵਹੇ ਵਹਿ ਚੱਲੈ ਜੀਉ, ਮੈਂ ਨੀਰ ਵਹੇ ਵਹਿ ਚੱਲੈ ਜੀਉ। ਬਿਨ ਦੇਖੇ ਪ੍ਰੀਤਮਾ ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਬਿਨ ਦੇਖੇ ਪ੍ਰੀਤਮਾ। ਬਿਠਾਇਆ। ਧਰਤੀ ਦੀ ਪੁਕਾਰ, ਦੁਨੀਆ ਦੀ ਪੁਕਾਰ, ਅਰਦਾਸਾਂ ਬੇਨਤੀਆਂ ਪਰਮੇਸ਼ਰ ਨੇ ਸੁਣੀਆਂ ਤੇ ਸਤਿਗੁਰ ਨਾਨਕ ਜੀ ਪ੍ਰਗਟ ਹੋਏ। ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰੇ। ਨਿਰੰਕਾਰ ਸਰੀਰ ਲੈ ਕੇ ਇਸ ਧਰਤੀ ਤੇ ਆਏ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਏ। ਕਲਯੁਗ ਦੇ ਮਹਾਨ ਅਵਤਾਰ, ਜਿਨ੍ਹਾਂ ਨੇ ਸਾਰੀ ਉਮਰ ਦੁਨੀਆ ਨੂੰ ਤਾਰਨ ਤੇ ਲਾਈ ਔਰ ਜ਼ਿੰਦਗੀ ਦੇ ਹਰ ਸਬਜੈਕਟ ਨੂੰ ਪੂਰਾ ਕੀਤਾ। ਜੇ ਕਿਰਤ ਦੀ ਗੱਲ ਕਰੀਏ ਤੇ 17 ਸਾਲ ਉਹਨਾਂ ਨੇ ਕਰਤਾਰਪੁਰ ਦੇ ਅੰਦਰ ਵਾਹੀ ਕੀਤੀ, ਆਪਣੀ ਕਿਰਤ ਵਿੱਚੋਂ ਗੁਰੂ ਕੇ ਲੰਗਰ ਚਲਾਏ। ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਭੇਜਿਆ। ਨਨਕਾਣਾ ਸਾਹਿਬ ਦੀ ਧਰਤੀ ਤੇ ਅਵਤਾਰ ਧਾਰਿਆ। ਸੁਲਤਾਨਪੁਰ ਦੀ ਧਰਤੀ ਤੇ 13 ਸਾਲ 13 ਮਹੀਨੇ ਮਹਾਰਾਜ ਜੀ ਨੇ ਤਪ ਕੀਤਾ।
ਅੱਜ ਦੁਨੀਆ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਤਰ੍ਹਾਂ ਤਰ੍ਹਾਂ ਨਾਲ ਯਾਦ ਕਰਦੀ ਹੈ। ਕਿੰਨੇ ਹੀ ਨਾਵਾਂ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਯਾਦ ਕੀਤਾ ਜਾਂਦਾ ਹੈ। ਕਿਤੇ ਕੋਈ ਪੀਰ ਕਹਿੰਦਾ ਹੈ, ਕਿਤੇ ਗੁਰੂ ਕਹਿੰਦਾ, ਕੋਈ ਅਵਤਾਰ ਕਹਿੰਦਾ, ਕੋਈ ਰੱਬ ਕਹਿੰਦਾ। ਤਰ੍ਹਾਂ ਤਰ੍ਹਾਂ ਦੇ ਨਾਲ ਮਹਾਰਾਜ ਜੀ ਨੂੰ ਵੱਖ-ਵੱਖ ਨਾਵਾਂ ਦੇ ਨਾਲ ਪੁਕਾਰਿਆ ਜਾਂਦਾ, ਯਾਦ ਕੀਤਾ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੀ ਮਹਾਰਾਜ ਨੂੰ ਯਾਦ ਕੀਤਾ ਗਿਆ। ਗੁਰੂ ਅੰਗਦ ਦੇਵ ਮਹਾਰਾਜ ਨੇ ਕਿਸੇ ਹੋਰ ਢੰਗ ਨਾਲ ਯਾਦ ਕੀਤਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਹੋਰ ਢੰਗ ਨਾਲ ਦਰਸਾਇਆ। ਗੁਰੂ ਰਾਮਦਾਸ ਜੀ ਨੇ ਪਰਮੇਸ਼ਰ ਉਚਾਰ ਕੇ ਸ਼ਬਦਾਂ ਵਿੱਚ ਯਾਦ ਕੀਤਾ ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਮਾਲ ਕਰਤੀ, ਕਹਿਣ ਲੱਗੇ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਆਓ 2 ਦਿਨ ਪਹਿਲਾਂ ਵੀ ਧਾਰਨਾ ਪੜ੍ਹੀ ਸੀ, ਅੱਜ ਵੀ ਮਨ ਕਰਦਾ ਹੈ ਕਿ ਵਾਕਈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਐਸੇ ਅਵਤਾਰ ਨੇ ਜਿਨ੍ਹਾਂ ਨੇ ਤਾਰੇ ਹੀ ਤਾਰੇ, ਤਾਰਿਆ ਜਹਾਨ ਲਹਿਆ ਅਭਿਮਾਨ ਜਿਨੀ ਦਰਸ਼ਨ ਪਾਇਆ। ਜਹਾਨ ਤਾਰਤਾ ਸਾਰਾ, ਅਭਿਮਾਨ ਹੰਕਾਰ ਵਿੱਚੋਂ ਕੱਢਤਾ ਜਿਨ੍ਹਾਂ ਨੇ ਦਰਸ਼ਨ ਪਾਇਆ। ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ, ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ,
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ, ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ,
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ,
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ।
ਮਾਹੀ ਨਨਕਾਣੇ ਦਾ ਦੁਨੀਆ ਨੂੰ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ।
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ। ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ।
ਪੜੋ ਸਾਰੇ ਮਾਹੀ ਨਨਕਾਣੇ। ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ। ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ।
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ। ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ।
ਮਾਹੀ ਨਨਕਾਣੇ ਦਾ ਦੁਨੀਆ ਨੂੰ, ਮਾਹੀ ਨਨ ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਸੁਣੀ ਪੁਕਾਰ ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ ਪ੍ਰਭ।
ਪੁਕਾਰ ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ ਪ੍ਰਭ।
ਗੁਰੂ ਨਾਨਕ ਜਗ ਮਾਹੇ ਪਠਾਇਆ, ਗੁਰੂ ਨਾਨਕ ਜਗ ਮਾਹੇ ਪਠਾਇਆ।
ਗੁਰੂ ਨਾਨਕ ਜਗ ਮਾਹੇ ਪਠਾਇਆ, ਗੁਰੂ ਨਾਨਕ ਜਗ ਮਾਹੇ ਪਠਾਇਆ।
ਦੁਨੀਆ ਨੂੰ ਤਾਰਨ ਆਇਆ, ਦੁਨੀਆ ਨੂੰ ਤਾਰਨ ਆਇਆ।
ਦੁਨੀਆ ਨੂੰ ਤਾਰਨ ਆਇਆ, ਦੁਨੀਆ ਨੂੰ ਤਾਰਨ ਆਇਆ।
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ। ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ।
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ। ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ।
ਨਾਨਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਮਾਹੀ ਨਨਕਾਣੇ ਦਾ ਦੁਨੀਆ ਨੂੰ ਤਾਰਨ ਆਇਆ ਮਾਹੀ ਨਨਕਾਣੇ ਦਾ, ਦੁਨੀਆ ਨੂੰ ਤਾਰਨ ਆਇਆ।
ਮਾਹੀ ਨਨਕਾਣੇ ਦਾ, ਦੁਨੀਆ ਨੂੰ ਤਾਰਨ ਆਇਆ। ਮਾਹੀ ਨਨਕਾਣੇ ਦਾ, ਦੁਨੀਆ ਨੂੰ
ਤਾਰਨ ਆਇਆ। ਨੇਪਾਲ ਦੇ ਵਿੱਚ ਇੱਕ ਗੁਰਦੁਆਰਾ ਹੈ ਜਿਸ ਦਾ ਨਾਮ ਹੈ ਡਾਂਗ ਮਾਰ। ਤਿੱਬਤੀ ਲੋਕ ਰਹਿੰਦੇ ਨੇ। ਉੱਥੇ ਇੱਕ ਸੰਤ ਰਹਿੰਦਾ ਸੀ, ਕਰੀਬ ਉਹਦੀ ਉਮਰ ਸੀ 250 ਸਾਲ। ਮਹਾਰਾਜ ਕਹਿੰਦੇ, ਮਰਦਾਨਿਆ ਚੱਲ ਫਿਰ ਅੱਜ ਤੈਨੂੰ ਇੱਥੋਂ ਦੇ ਸੰਤਾਂ ਦੇ ਦਰਸ਼ਨ ਕਰਾਈਏ, ਮਹਾਂਪੁਰਸ਼ਾਂ ਦੇ। ਮਹਾਰਾਜ ਉੱਥੇ ਗਏ, ਦਰਸ਼ਨ ਕੀਤੇ। ਉਹਨੇ ਉੱਠ ਕੇ ਮੱਥਾ ਟੇਕਿਆ, ਕਹਿਣ ਲੱਗਾ, ਜੀ ਪੰਜਾਬ ਤੋਂ ਆਏ ਹੋ? ਆਖੋ ਸਤਨਾਮ ਸ੍ਰੀ। ਪੰਜਾਬ ਤੋਂ ਆਏ ਹੋ? ਉਹ ਆਪਣੀ ਬੋਲੀ 'ਚ ਬੋਲਿਆ। ਮਹਾਰਾਜ ਕਹਿੰਦੇ, ਅਸੀਂ ਤਾਂ ਤੁਹਾਡੇ ਦਰਸ਼ਨ ਕਰਨ ਆਏ ਹਾਂ। ਹਰ ਬੰਦਾ ਦਰਸ਼ਨ ਦੇਣ ਨੂੰ ਫਿਰਦਾ ਹੈ, ਕਰਨ ਵਾਲਾ ਬਹੁਤ ਘੱਟ ਹੈ। ਦਰਸ਼ਨ ਕਰਨ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ। ਸਾਰੇ ਕਰਾਉਣ ਵਾਲੇ ਹੀ ਹੈ ਦਰਸ਼ਨ, ਦੇਣ ਵਾਲੇ ਨਹੀਂ ਸਾਰੇ। ਮੇਰੇ ਦਰਸ਼ਨ ਕਰੋ। ਮਹਾਰਾਜ ਕਹਿੰਦੇ ਤੁਹਾਡੇ ਦਰਸ਼ਨ ਕਰਨ ਆਇਆ। ਦੇਖੋ, ਨਾ ਆਪਣੀ ਬੋਲੀ ਸੀ ਉਹ, ਨਾ ਆਪਣਾ ਦੇਸ਼ ਸੀ ਉਹ, ਪਰ ਬੰਦਗੀ ਵਾਲਾ ਪੁਰਸ਼। ਗਏ ਮਹਾਰਾਜ, ਕਈ ਦਿਨ ਉੱਥੇ ਰਹੇ। ਜਦੋਂ ਜਾਣ ਲੱਗੇ ਤੇ ਕਹਿਣ ਲੱਗੇ, ਜੀ ਇੱਕ ਮਹਾਰਾਜ ਬੇਨਤੀ ਹੈ ਸਾਡੀ ਕਿ ਜਿਹੜਾ ਇੱਥੋਂ ਦਾ ਪਾਣੀ ਹੈ ਨਾ, ਇੰਨਾ ਮਾੜਾ ਹੈ ਕਿ ਸਾਡੀਆਂ ਕੁਲਾਂ ਹੀ ਖਤਮ ਹੋ ਰਹੀਆਂ। ਕਿਰਪਾ ਕਰੋ ਮਹਾਰਾਜ, ਇਹ ਨਦੀ ਦਾ ਪਾਣੀ ਇੰਨਾ ਮਾੜਾ ਹੈ ਕਿ ਆਸੇ-ਪਾਸੇ ਫਸਲ ਵੀ ਨਹੀਂ ਹੁੰਦੀ, ਪੀਣ ਨੂੰ ਵੀ ਚੰਗਾ ਨਹੀਂ, ਸਿਹਤਾਂ ਵੀ ਖਰਾਬ ਹੋ ਰਹੀਆਂ।
ਮਹਾਰਾਜ ਕਹਿੰਦੇ, ਚਲੋ ਭਾਈ, ਨਦੀ ਕਿੱਥੇ ਹੈ ਤੁਹਾਡੀ? ਨਦੀ ਵਿੱਚ ਲੈ ਗਏ। ਮਹਾਰਾਜ ਨਦੀ ਦੇ ਵਿੱਚ ਚਰਨ ਪਾਏ ਤੇ ਉੱਥੇ ਜਿਹੜੀ ਹੱਥ ਵਿੱਚ ਡਾਂਗ ਸੀ ਨਾ, ਨਦੀ ਵਿੱਚ ਮਾਰੀ। ਕਹਿਣ ਲੱਗੇ, ਲਓ ਇੱਧਰ ਦਾ ਪਾਣੀ ਚੰਗਾ, ਇੱਧਰ ਦਾ ਗੰਦਾ। ਆਖੋ ਸਤਿਨਾਮ ਸ੍ਰੀ। ਮਹਾਰਾਜ ਨੇ ਲੇਖ ਹੀ ਬਦਲਤੇ। ਅੱਜ ਵੀ ਉਸ ਨਦੀ ਦਾ ਪਾਣੀ ਅੱਧਾ ਖਰਾਬ ਹੈ, ਅੱਧਾ ਅੰਮ੍ਰਿਤ ਵਰਗਾ, ਜਿੱਥੇ ਮਹਾਰਾਜ ਨੇ ਬਚਨ ਕੀਤੇ ਸੀ। ਗੁਰਦੁਆਰਾ ਸਾਹਿਬ ਉੱਥੇ ਬਣਿਆ, ਗੁਰਦੁਆਰਾ ਡਾਂਗ ਮਾਰ ਸਾਹਿਬ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਮਿਹਰਾਂ ਦੇ ਘਰ ਵਿੱਚ ਆਉਂਦੇ, ਮਿਹਰਾਂ ਹੀ ਵਰਸਾਉਂਦੇ। ਜਿਹੜਾ ਵੀ ਚਰਨਾਂ ਤੇ ਢਹਿ ਪੈਂਦਾ, ਮਹਾਰਾਜ ਨੂੰ ਗਲ ਨਾਲ ਲਾ ਕੇ ਆਪਣਾ ਬਣਾ ਲੈਂਦੇ। ਹੱਥ ਕਲਮ ਮਿਹਰ ਦੀ ਫੜ ਕੇ ਜੀ ਮਾਹੀ ਮੇਰਾ ਲੇਖ ਲਿਖਦਾ। ਹੱਥ ਕਲਮ ਮਿਹਰ ਦੀ ਫੜ ਕੇ ਜੀ ਸਾਈਂ ਮੇਰਾ ਲੇਖ ਲਿਖਦਾ।
ਕਲਮ ਮਿਹਰ ਦੀ ਫੜ ਕੇ ਸਾਈਂ ਮੇਰਾ ਲੇਖ ਲਿਖਦਾ। ਹੱਥ ਕਲਮ ਮਿਹਰ ਦੀ ਫੜ ਕੇ ਸਾਈਂ ਮੇਰਾ ਲੇਖ ਲਿਖਦਾ।
ਸਾਈਂ ਮੇਰਾ ਜੀ ਲੇਖ ਲਿਖਦਾ।
ਸਾਈਂ ਮੇਰਾ ਜੀ ਲੇਖ ਲਿਖਦਾ। ਮੇਰਾ ਜੀ ਲੇਖ ਲਿਖਦਾ।
ਹੱਥ ਕਲਮ ਮਿਹਰ ਦੀ ਫੜ ਕੇ ਜੀ ਸਾਈਂ ਮੇਰਾ ਲੇਖ ਲਿਖਦਾ। ਸਾਈਂ ਮੇਰਾ ਜੀ ਲੇਖ ਲਿਖਦਾ।
ਸਾਈਂ ਮੇਰਾ ਜੀ ਲੇਖ ਲਿਖਦਾ।
ਸਾਈਂ ਮੇਰਾ ਜੀ ਲੇਖ ਲਿਖਦਾ।
ਸਾਈਂ ਮੇਰਾ ਜੀ ਲੇਖ ਲਿਖਦਾ।
ਹੱਥ ਕਲਮ ਮਿਹਰ ਦੀ ਫੜ ਕੇ ਜੀ ਸਾਈਂ ਮੇਰਾ ਲੇਖ ਲਿਖਦਾ।
ਹੱਥ ਕਲਮ ਮਿਹਰ ਦੀ ਫੜ ਕੇ ਜੀ ਸਾਈਂ ਮੇਰਾ ਲੇਖ ਲਿਖਦਾ।
ਸੱਚਖੰਡ ਦੀ ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ।
ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ।
ਸੱਚਖੰਡ ਦੀ ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ।
ਸੱਚਖੰਡ ਦੀ ਕਲਮ ਹੱਥ ਤੇਰੇ ਜੀ, ਸੋਹਣੇ ਸੋਹਣੇ ਲੇਖ ਲਿਖਦੇ।
ਸੋਹਣੇ ਸੋਹਣੇ ਲੇਖ ਲਿਖਦੇ, ਸੋਹਣੇ ਸੋਹਣੇ ਲੇਖ ਲਿਖਦੇ।
ਸੋਹਣੇ ਸੋਹਣੇ ਲੇਖ ਲਿਖਦੇ, ਸੋਹਣੇ ਸੋਹਣੇ ਲੇਖ ਲਿਖਦੇ।
ਗੁਰੂ ਨਾਨਕ ਜੀ ਸੋਹਣੇ ਸੋਹਣੇ ਲੇਖ ਲਿਖਦੇ। ਗੁਰੂ ਨਾਨਕ ਜੀ
ਸੋਹਣੇ ਸੋਹਣੇ ਲੇਖ ਲਿਖਦੇ।
ਹੱਥ ਕਲਮ ਮਿਹਰ ਦੀ ਫੜ ਕੇ ਜੀ, ਸਾਈਂ ਮੇਰਾ ਲੇਖ ਲਿਖਦਾ।
ਹੱਥ ਕਲਮ ਮਿਹਰ ਦੀ ਫੜ ਕੇ ਜੀ, ਸਾਈਂ ਮੇਰਾ ਲੇਖ ਲਿਖਦਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਾਈਂ ਮੇਰਾ ਲੇਖ ਲਿਖਦਾ, ਸਾਈਂ ਮੇਰਾ ਲੇਖ ਲਿਖਦਾ।
ਜੀ ਸਾਈਂ ਮੇਰਾ ਲੇਖ ਲਿਖਦਾ, ਸਾਈਂ ਮੇਰਾ ਲੇਖ ਲਿਖਦਾ।
ਹੱਥ ਕਲਮ ਮਿਹਰ ਦੀ ਫੜ ਕੇ ਜੀ, ਸਾਈਂ ਮੇਰਾ ਲੇਖ ਲਿਖਦਾ।
ਕਲਮ ਮਿਹਰ ਦੀ ਫੜ ਕੇ ਜੀ, ਸਾਈਂ ਮੇਰਾ
ਲੇਖ ਲਿਖਦਾ। ਵਾਹਿਗੁਰੂ ਜੀ।